1 ਫਰਵਰੀ ਦੀ ਦੇਰ ਰਾਤ ਨੂੰ 24 ਨੰਬਰ ਫਾਟਕ, ਜਿਹੜਾ ਸ਼ਹਿਰ ਦਾ ਇੱਕ ਪ੍ਰੋਮਿਨੈਂਟ ਏਰੀਆ, ਉੱਥੇ ਦੇਰ ਰਾਤ ਇੱਕ ATM ਨੂੰ ਬੜੇ ਟੈਕਨੀਕਲ ਅਤੇ ਸੋਫਿਸਟੀਕੇਟਿਡ ਢੰਗ ਨਾਲ ਗੈਸ ਕਟਰਾਂ ਨਾਲ ਤੇ ਅਤਿਆਧੁਨਿਕ ਜਿਹੜੇ ATM ਕੱਟਣ ਵਾਲੀ ਮਸ਼ੀਨਾਂ ਹੁੰਦੀਆਂ ਨੇ, ਉਹਦੇ ਰਾਹੀਂ ਇੱਕ ATM ਨੂੰ ਕੱਟਣ ਦੀ ਕੋਸ਼ਿਸ਼ ਕੀਤੀ ਗਈ ਸੀ। ਤੇ ਬੜੀ ਹੀ ਮਿਹਨਤ ਨਾਲ SP city ਤੇ SPD ਤੇ SHO civil lines ਦੀ ਇੰਚਾਰਜ ਮਾਡਲ ਟਾਊਨ ਦੀ ਟੀਮਾਂ ਨੇ 2 ਦਿਨਾਂ 'ਚ ਹੀ ਇਹ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਤਿੰਨੇ ਜਿਹੜੇ ਦੋਸ਼ੀ ਸੀਗੇ, ਉਹ ਅਰੈਸਟ ਕਰ ਲਏ ਤੇ ਉਹਨਾਂ ਤੋਂ ਗੈਸ ਕਟਰ ਤੇ ਬਾਕੀ ਟੂਲਸ ਜਿਹੜੇ ATM ਨੂੰ ਬੜੀ ਸਫਾਈ ਨਾਲ ਕੱਟ ਕੇ ਤੇ ਉਹਦੇ ਤੋਂ ਕੈਸ਼ ਚੋਰੀ ਕਰਨ ਲਈ ਵਰਤੇ ਜਾਂਦੇ, ਉਹ ਵੀ ਸਾਰੇ ਰਿਕਵਰ ਹੋ ਗਏ। ਇਹਦੇ 'ਚ ਵੇਖਣ ਵਾਲੀ ਗੱਲ ਇਹ ਆ ਕਿ ਇਹ ਤਿੰਨ ਨੌਜਵਾਨ ਨੇ ਤੇ ਤਿੰਨਾਂ ਦੀ ਬਹੁਤ ਛੋਟੀ ਉਮਰ ਆ, 20-21 ਸਾਲ ਦੇ ਨੌਜਵਾਨ ਨੇ। ਕੋਈ 8ਵੀਂ ਪਾਸ ਆ, ਕੋਈ 10ਵੀਂ ਪਾਸ ਆ ਤੇ ਇਹ ਬੁਢਲਾਡੇ ਦੇ, ਸੁਨਾਮ ਦੇ, ਮਾਨਸੇ ਏਰੀਏ ਦੇ ਰਹਿਣ ਵਾਲੇ ਤੇ ਦੂਜੇ ਜ਼ਿਲ੍ਹੇ ਤੋਂ ਇੱਥੇ ਆ ਕੇ ਇਹਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਸੀ। ਜਿਹੜੀ ਮੌਕੇ ਦੀ PCR team ਸੀਗੀ, ਉਹਦੀ ਮੁਸਤੈਦੀ ਨਾਲ ਇੱਕ ਤੇ ਵਾਰਦਾਤ ਨੂੰ ਟਾਲਿਆ ਜਾ ਸਕਿਆ ਤੇ ਡਿਟੈਕਸ਼ਨ ਬੜੀ ਵਧੀਆ ਕਰਦੇ ਹੋਏ ਇਹ ਤਿੰਨੇ ਨੌਜਵਾਨ ਜਿਹੜੇ ਆ ਅਰੈਸਟ ਕਰ ਲਏ ਤੇ ਇਹਨਾਂ ਤੋਂ ਜਿਹੜੇ ਇਕਵਿਪਮੈਂਟ ਤੇ ਟੂਲ ਇਹਨਾਂ ਨੇ ATM ਨੂੰ ਕੱਟਣ ਲਈ ਯੂਜ਼ ਕੀਤੇ ਸੀ, ਉਹ ਵੀ ਬਰਾਮਦ ਹੋ ਗਏ। ਹੁਣ ਤੱਕ ਦੀ ਤਫਤੀਸ਼ 'ਚ ਇਹਨਾਂ ਮੁੰਡਿਆਂ ਦਾ ਕੋਈ ਕ੍ਰਿਮੀਨਲ ਪਿਛੋਕੜ ਨਹੀਂ ਨਜ਼ਰ ਆਇਆ, ਪਰ ਇਹ ਇੱਕ ਤੇ ਅਸੀਂ ਡਿਟੈਕਸ਼ਨ ਤੇ ਕੀਤੀ ਆ, ਪਰ ਇਸ ਦੇ ਨਾਲ ਇਹ ਵੀ ਇਹਦੇ 'ਚ ਵੇਖਿਆ ਕਿ ਇੰਨੀ ਛੋਟੀ ਉਮਰ ਦੇ ਮੁੰਡੇ ਜਿਹੜੇ ਆ, ਜਿਹੜੇ ਇਹੋ ਜਿਹੇ ਇੱਕ ਸੈਂਸਿਟਿਵ ਕ੍ਰਾਈਮ ਨੂੰ ਅੰਜਾਮ ਦੇ ਰਹੇ। ਤੇ ਕਿਤੇ ਨਾ ਕਿਤੇ ਮੇਰੀ ਪੰਜਾਬ ਦੇ ਸਾਰੇ ਯੂਥ ਨੂੰ ਵੀ ਤੁਹਾਡੇ ਰਾਹੀਂ ਮੇਰੀ ਅਪੀਲ ਆ ਕਿ ਆਪਾਂ ਇਹ ਸੋਚਦੇ ਹਾਂ ਕਿ ਕ੍ਰਾਈਮ ਕਰਕੇ ਆਪਾਂ ਐਸਕੇਪ ਕਰ ਲਾਂਗੇ ਲਾਅ ਨੂੰ, ਪਰ ਲਾਅ ਐਨਫੋਰਸਮੈਂਟ ਏਜੰਸੀਆਂ, ਪਟਿਆਲਾ ਪੁਲਿਸ ਬੜੀ ਮੁਸਤੈਦੀ ਨਾਲ ਹਰੇਕ ਕ੍ਰਾਈਮ ਟਰੇਸ ਕਰਦੀ ਆਈ ਹੈ। ਤੇ ਜਿਹੜੀ ਵੀ ਯੂਥ ਦੇ ਅੰਦਰ ਦੀ ਐਨਰਜੀ ਹੈਗੀ ਆ, ਉਹਨੂੰ ਸਪੋਰਟਸ 'ਚ, ਐਜੂਕੇਸ਼ਨ 'ਚ, ਕੰਪੀਟੀਟਿਵ ਐਗਜ਼ਾਮਾਂ 'ਚ ਉਹਨੂੰ ਚੈਨਲਾਈਜ਼ ਕੀਤਾ ਜਾਵੇ ਤੇ ਕਿਸੇ ਵੀ ਵੈਬ ਸੀਰੀਜ਼ ਨੂੰ ਜਾਂ ਕਿਸੇ ਵੀ ਫਿਲਮ ਨੂੰ ਵੇਖ ਕੇ ਕੋਈ ਆਪਣਾ ਕ੍ਰਾਈਮ ਵੱਲ ਜਿਹੜਾ ਰੁਝਾਨ ਆ, ਉਹ ਯੂਥ ਨੂੰ ਘਟਾਉਣਾ ਚਾਹੀਦਾ। ਦੋ ਅੱਡ ਅੱਡ ਇਨਸੀਡੈਂਟਸ ਬਾਰੇ ਦੱਸਣ ਲਈ ਤੁਹਾਨੂੰ ਬੁਲਾਇਆ।
ਬੀਤੇ ਦਿਨੀ ਪਾਸੀ ਰੋਡ, ਜਿਹੜਾ ਕਿ ਇੱਕ ਪੌਸ਼ ਰੈਜ਼ੀਡੈਂਸ਼ੀਅਲ ਏਰੀਆ ਹੈ, ਉੱਥੇ ਸਵੇਰੇ 2:30-3 ਵਜੇ ਤੜਕਸਾਰ ਸਮੀਰ ਕਟਾਰੀਆ ਨਾਮ ਦੇ 35 ਕੁ ਸਾਲਾ ਬਿਜ਼ਨਸਮੈਨ ਨੂੰ ਚਾਰ ਦੋਸ਼ੀਆਂ ਨੇ ਬੜੀ ਬੇਰਹਿਮੀ ਨਾਲ ਗੱਡੀ ਖੋਹਣ ਦੀ ਨੀਅਤ ਨਾਲ ਮੌਤ ਦੇ ਘਾਟ ਉਤਾਰਤਾ ਸੀ। ਉਸ ਵਾਰਦਾਤ 'ਚ ਬੜੀ ਸਰਗਰਮੀ ਨਾਲ ਅਸੀਂ ਉਸੇ ਦਿਨ ਤੋਂ ਹੀ ਮਗਰ ਪੈ ਗਏ ਸੀ ਤੇ SP City Sarfaraz Alam, SPD Yogesh, SHO Civil Lines, incharge CIA Shaminder Singh ਤੇ DSP D Pawanjit ਜੀ, ਇਹਨਾਂ ਦੀ ਟੀਮਾਂ ਨੇ 48 ਘੰਟਿਆਂ ਦੇ ਅੰਦਰ ਉਹ ਚਾਰੇ ਦੋਸ਼ੀ ਆਇਡੈਂਟੀਫਾਈ ਕਰਕੇ ਉਹਨਾਂ ਚੋਂ ਦੋ ਜਿਹੜੇ ਮੇਨ ਦੋਸ਼ੀ ਸੀ, ਉਹ ਅਰੈਸਟ ਵੀ ਕਰ ਲਏ ਸੀ। ਪਰ ਜਿਹੜਾ ਉਸ ਵਾਰਦਾਤ ਦਾ ਮਾਸਟਰਮਾਈਂਡ ਸੀ, ਜਿਹੜਾ ਐਗਰੈਸਰ ਸੀ, ਜਿਹਨੇ ਬੜੇ ਬੇਰਹਿਮੀ ਨਾਲ ਅੱਗੇ ਰਹਿ ਕੇ ਉਸ ਕ੍ਰਾਈਮ ਨੂੰ ਅੰਜਾਮ ਦਿੱਤਾ ਸੀ, ਉਹ ਅੱਜ ਅਸੀਂ ਅਰੈਸਟ ਕੀਤਾ ਹੈ। ਇਹਦਾ ਨਾਂ ਸੁਖਦੀਪ ਸਿੰਘ ਉਰਫ ਉੱਗਾ ਹੈਗਾ ਹੈ। ਇਹ ਬਾਂਗਾਵਾਲੀ ਪਿੰਡ ਧੂਰੀ ਏਰੀਏ ਦਾ ਰਹਿਣ ਵਾਲਾ। ਇਸ ਗੈਂਗ ਨੇ ਉਸੇ ਰਾਤੋਂ ਰਾਤ ਦੋ ਸੰਗੀਨ ਵਾਰਦਾਤਾਂ ਕੀਤੀਆਂ ਸੀ। ਪਹਿਲਾਂ ਇੱਕ ਲੇਡੀਜ਼ ਨੂੰ ਤੇ ਉਹਦੇ ਬੇਟੇ ਨੂੰ ਕਿਡਨੈਪ ਕਰਕੇ ਉਹਨਾਂ ਦੀ ਗੱਡੀ ਖੋਹ ਕੇ i20 ਲੁਧਿਆਣੇ ਤੋਂ ਇੱਥੇ ਆਏ ਸੀ ਤੇ ਇੱਥੇ ਇਹਨਾਂ ਨੇ ਸਮੀਰ ਕਟਾਰੀਆ ਕਤਲਕਾਂਡ ਨੂੰ ਅੰਜਾਮ ਦਿੱਤਾ ਸੀ। ਇਹ ਸੁਖਦੀਪ ਸਿੰਘ ਉੱਗਾ ਇੱਕ ਬੇਹੱਦ ਡੈਸਪਰੇਟ ਕ੍ਰਿਮੀਨਲ ਹੈ। ਇਹਦੇ ਤੇ ਪਹਿਲਾਂ ਵੀ ਕਈ ਸੰਗੀਨ ਧਾਰਾਵਾਂ ਦੇ ਮੁਕੱਦਮੇ ਦਰਜ ਨੇ। ਅੱਜ ਸੀਕ੍ਰੇਟ ਇਨਫੋਰਮੇਸ਼ਨ ਤੇ ਜਦੋਂ ਸਿਵਲ ਲਾਈਨਸ ਦੀ ਤੇ CIA ਪਟਿਆਲੇ ਦੀ ਇੰਸਪੈਕਟਰ ਸ਼ਮਿੰਦਰ ਸਿੰਘ ਦੀ ਟੀਮਾਂ ਇਹਦੀ ਭਾਲ 'ਚ ਸੀਕ੍ਰੇਟ ਇਨਫੋਰਮੇਸ਼ਨ 'ਚ ਨਿਕਲੀਆਂ ਸੀ ਤੇ ਸਨੌਰ ਏਰੀਏ 'ਚ ਜਿਹੜੀ ਇੱਕ ਸੁਨਸਾਨ ਪਟੜੀ ਜਾਂਦੀ ਹੈ, ਉੱਥੇ ਇਹਨੂੰ ਰਾਉਂਡ ਅਪ ਕੀਤਾ ਗਿਆ ਤੇ ਇਹਨੇ ਜਿਹੜੀ ਉਹੀ ਖੋਈ ਹੋਈ ਗੱਡੀ ਸੀ i20 ਲੁਧਿਆਣੇ ਵਾਲੀ, ਉਸ ਤੋਂ ਬਾਹਰ ਨਿਕਲ ਕੇ ਇਹਨੇ ਪੁਲਿਸ ਪਾਰਟੀ ਤੇ ਗੋਲੀਆਂ ਚਲਾਈਆਂ। ਪੁਲਿਸ ਪਾਰਟੀ ਨੇ ਜਵਾਬੀ ਫਾਇਰ ਕਰਦੇ ਹੋਏ ਤੇ ਇਹਦੇ ਲੈਗ 'ਚ ਗੋਲੀ ਲੱਗੀ ਹੈ ਤੇ ਇਹਨੂੰ ਐਪਰੀਹੈਂਡ ਕੀਤਾ ਤੇ ਇਹੀ ਮਾਸਟਰਮਾਈਂਡ ਸੀ। ਇਹਨੇ ਹੀ ਸਾਰੀ ਉਦੋਂ ਐਗਰੈਸ਼ਨ ਸ਼ੋ ਕਰਕੇ ਜਦੋਂ ਉਹਨੇ ਆਪਣੀ ਗੱਡੀ ਖੋਹਣ ਦੀ ਵਿਰੋਧਤਾ ਕੀਤੀ ਤੇ ਇਹਨੇ ਹੀ ਉਹਨੂੰ ਜਿਹੜਾ ਮੇਨ ਜਿਹੜਾ ਕਤਲ ਕੀਤਾ ਸੀ, ਉਹ ਇਸੇ ਸੁਖਦੀਪ ਸਿੰਘ ਉਰਫ ਉੱਗੇ ਨੇ ਕੀਤਾ ਸੀ। ਇਹਦੇ ਤੇ ਪਹਿਲਾਂ ਵੀ ਕਈ ਮੁਕੱਦਮੇ ਕਈ ਜ਼ਿਲ੍ਹਿਆਂ 'ਚ ਦਰਜ ਨੇ ਤੇ ਉਸ ਦੇ ਨਾਲ ਹੀ ਹੁਣ ਇਸ ਵਾਰਦਾਤ 'ਚ ਸਾਡਾ ਇੱਕੋ ਜਿਹੜਾ ਦੋਸ਼ੀ ਆ, ਉਹ ਰਹਿੰਦਾ ਹੈ, ਉਹ ਵੀ ਆਇਡੈਂਟੀਫਾਈਡ ਆ ਤੇ ਉਹ ਇੰਟਰਸਟੇਟ ਆਪਰੇਸ਼ਨ ਸਾਡਾ ਚੱਲ ਰਿਹਾ, ਜਿੱਥੇ ਕਿਸੇ ਦੂਜੇ ਸੂਬੇ 'ਚ ਪਟਿਆਲਾ ਪੁਲਿਸ ਦੀ ਟੀਮਾਂ ਉਸ ਦੋਸ਼ੀ ਦੀ ਭਾਲ 'ਚ ਪਹੁੰਚੀਆਂ ਹੋਈਆਂ।